ਪਿੰਡ ਮੁਸ਼ਕਾਬਾ ਦੇ ਵਿਖੇ ਲੱਗਣ ਵਾਲੀ ਬਾਇਓ ਗੈਸ ਫੈਕਟਰੀ ਨੂੰ ਬੰਦ ਕਰਵਾਉਣ ਲਈ ਪਿਛਲੇ 1 ਸਾਲ ਤੋਂ ਤਰਨੇ ਤੇ ਬੈਠੇ ਪਿੰਡ ਵਾਸੀਆਂ ਨੂੰ ਖਦੇੜਨ ਲਈ ਅੱਜ ਤੜਕੇ ਭਾਰੀ ਗਿਣਤੀ ਵਿੱਚ ਪੁਲਸ ਫੋਰਸ ਪੂਰੀ ਤਿਆਰੀ ਨਾਲ ਫੈਕਟਰੀ ਦੇ ਬਾਹਰ ਲੱਗੇ ਕਰਨੇ ਸਥਾਨ ਤੇ ਪਹੁੰਚੀ ਤੇ ਜ਼ਬਰਦਸਤੀ ਧਰਨਾ ਚੁਕਵਾਉਣ ਦੀ ਕੋਸ਼ਿਸ਼ ਕੀਤੀ ਪਰੰਤੂ ਧਰਨੇ ਤੇ ਬੈਠੇ ਪਿੰਡ ਵਾਸੀਆਂ ਜਿਨ੍ਹਾਂ ਵਿੱਚ ਵੱਡੀ ਗਿਣਤੀ ਵਿੱਚ ਔਰਤਾਂ ਅਤੇ ਬੱਚੇ ਵੀ ਸ਼ਾਮਲ ਸਨ ਨੇ ਧਰਨੇ ਵਾਲੀ ਥਾਂ ਤੋਂ ਹਟਣ ਤੋਂ ਇਨਕਾਰ ਕਰ ਦਿੱਤਾ ਇਸ ਤੋਂ ਬਾਅਦ ਸਥਿਤੀ ਤਣਾਅਪੂਰਵਕ ਹੋ ਗਈ ਅਤੇ ਪੁਲਸ ਅਧਿਕਾਰੀਆਂ ਦੀ ਅਗਵਾਈ ਚ ਪੁਲਸ ਫੋਰਸ ਨੇ ਧਰਨੇ ਵਾਲੀ ਥਾਂ ਨੂੰ ਆਪਣੇ ਕੇਰੇ ਵਿੱਚ ਲੈ ਲਿਆ ਇਸ ਦੌਰਾਨ ਪੁਲਿਸ ਨੇ ਦਰਨਾਕਾਰੀਆਂ ਨੂੰ ਖਦੇੜਨ ਲਈ ਉਹਨਾਂ ਦੇ ਕਈ ਆਗੂਆਂ ਨੂੰ ਹਿਰਾਸਤ ਵਿੱਚ ਲੈ ਲਿਆ। ਦੂਜੇ ਪਾਸੇ ਦਰਨਾਕਾਰੀ ਪਿੰਡ ਵਾਸੀਆਂ ਨੇ ਇਸ ਗੈਸ ਫੈਕਟਰੀ ਨੂੰ ਉਹਨਾਂ ਲਈ ਘਾਤਕ ਦੱਸਦੇ ਹੋਏ ਕਿਸੇ ਵੀ ਕੀਮਤ ਤੇ ਚੱਲਣ ਨਹੀਂ ਦੇਣ ਦਾ ਐਲਾਨ ਕੀਤਾ। ਰਿਪੋਰਟ ਜਨ ਕਲਿਆਣ ਟੀਵੀ ਪੱਤਰਕਾਰ ਹਨੀਸ਼ ਕੌਸ਼ਲ ਸਮਰਾਲਾ। ਕੱਲ ਹਾਈ ਕੋਰਟ ਦੇ ਅੰਦਰ ਤਰੀਕ ਹੈ। ਤੇ ਸ਼ੰਕਾ ਇਸ ਗੱਲ ਦੀ ਸੀ ਪੰਨ ਵੀ ਜੋ ਕੁਛ ਆ ਹੋ ਰਿਹਾ ਇਹ ਕੁਛ ਹੋਊਗਾ। ਆਪਣੇ ਜਿਹੜੇ ਕਈ ਆਗੂ ਗ੍ਰਿਫਤਾਰ ਕਰ ਲਏ ਮੇਰੀ ਵੀ ਗ੍ਰਿਫਤਾਰੀ ਪੈ ਗਈ ਇੱਕ ਬੇਨਤੀ ਆ ਤੁਹਾਨੂੰ ਧਿਆਨ ਨਾਲ ਸੁਣਿਓ ਮੇਰੀ ਗੱਲ ਅਗਰ ਤੁਸੀਂ ਇਸ ਲੜਾਈ ਨੂੰ ਜਿੱਤਣਾ ਤਾਂ ਨਾਜ਼ਮੀ ਤੌਰ ਦੇ ਉੱਤੇ ਇਸ ਸਮੇਂ ਜੋ ਸਾਡੇ ਤੇ ਹੈ ਇਸ ਟਾਈਮ ਸਾਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਯਾਦ ਕਰਨਾ ਪਵੇਗਾ 33 ਤਵੀ ਦੇ ਉੱਤੇ ਬੈਠ ਕੇ ਸਿਰ ਤੇ ਰੇਤ ਪਵਾ ਕੇ ਫੱਲੇ ਲਕੜਾਂ ਦੀ ਅੱਗ ਬਾਲ ਕੇ ਉਹ ਸ਼ਾਂਤ ਰਹੇ ਭਾਵੇਂ ਦੇ ਅੰਦਰ ਰਹੇ ਨੇ ਕੁਝ ਨਹੀਂ ਹੋਣਾ ਸਾਡਾ ਵਿਰੋਧ ਹੈ ਜਿਹੜਾ ਉਹ ਲਗਾਤਾਰ ਵਰਕਰ ਰਹੇਗਾ ਅਸੀਂ ਇਸ ਲੜਾਈ ਨੂੰ ਜਿੱਤ ਦੀ ਮੰਜ਼ਿਲ ਤੱਕ ਲੈ ਕੇ ਜਾਵਾਂਗੇ ਇਹ ਇੱਕ ਸਟੈਪ ਆ ਪ੍ਰਕਾਸ਼ ਹੁੰਦਾ ਠੀਕ ਜਗਾ ਹੋਇਆ ਇਸ ਕਰਕੇ ਤੁਹਾਨੂੰ ਬੇਨਤੀ ਜਿੰਨੀ ਦੇਰ ਤੱਕ ਪ੍ਰਸ਼ਾਸਨ ਨਾਲ ਗੱਲਬਾਤ ਹੋ ਕੇ ਕਿਸੇ ਵੱਨੇ ਕੰਡੇ ਗੱਲ ਨਹੀਂ ਲੱਗ ਜਾਂਦੀ ਤੁਸੀਂ ਕਿਸੇ ਵੀ ਤਰ੍ਹਾਂ ਦੀ ਅਜਹੀ ਕਾਰਵਾਈ ਨਹੀਂ ਕਰੋਗੇ ਜਿਹਦੇ ਨਾਲ ਇਹ ਪ੍ਰਸ਼ਾਸਨ ਨੂੰ ਮੌਕਾ ਮਿਲੇ ਕਿ ਸਾਡੇ ਉੱਤੇ ਕੋਈ ਕਿਸੇ ਤਰ੍ਹਾਂ ਦਾ ਅਟੈਕ ਹੋਇਆ ਕੋਈ ਲੈਂਡ ਐਡਰੈਸ ਦੀ ਸਿਚੁਏਸ਼ਨ ਪੈਦਾ ਹੋ ਗਿਆ ਇਹ ਵਾਦਾ ਕਰਨਾ ਪਏਗਾ ਤੁਹਾਨੂੰ ਬਿਲਕੁਲ ਸ਼ਾਂਤ ਰਹਿਣਾ ਬਿਲਕੁਲ ਸ਼ਾਂਤ ਅਗਰ ਗ੍ਰਿਫਤਾਰੀਆਂ ਸਮੂਹ ਰੂਪ ਦੇ ਵਿੱਚ ਹੁੰਦੀਆਂ ਤਾਂ ਨਾਰੇ ਬਾਜੀ ਕਰਨੀਆਂ ਤੇ ਸ਼ਾਂਤਮਈ ਤਰੀਕੇ ਨਾਲ ਗ੍ਰਿਫਤਾਰ ਹੋ ਜਾਣਾ ਇਸ ਤੋਂ ਇਲਾਵਾ ਤੁਸੀਂ ਕੁਝ ਨਹੀਂ ਕਰਨਾ ਵਾਦਾ ਹਾਂਜੀ ਜਬਤ ਰਹੋਗੇ ਠੀਕ ਹੈ ਤੇ ਜਿਹੜੇ ਜਿਹੜੇ ਸਾਥੀ ਸਾਡੇ ਅਰੈਸਟ ਕੀਤੇ ਨੇ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਏਗੀ ਸਾਡਾ ਜਿਹੜਾ ਤੁਸੀਂ ਇੰਤਜ਼ਾਰ ਕਰਿਓ ਆਪਣਾ ਧਰਨਾ ਇਸੇ ਤਰ੍ਹਾਂ ਦੇ ਨਾਲ ਤੁਸੀਂ ਜਿਹੜਾ ਵਰਕਰਾਂ ਰੱਖਣਾ ਇੱਕ ਪਰਨ ਕਰਨਾ ਕਿ ਅਸੀਂ ਇਹ ਲੜਾਈ ਜਿੱਤਣੀ ਹੈ ਸਾਡਾ ਕੀ ਤਰਕ ਹੈ ਅਸੀਂ ਕੀ ਕਹਾਂ ਤੇ ਉਹਨਾਂ ਸਰਕਾਰ ਨੂੰ ਅਸੀਂ ਇੰਡਸਟਰੀ ਦੇ ਵਿਰੋਧੀ ਬਿਲਕੁਲ ਨਹੀਂ ਹੈਗੇ ਪਰ ਇੰਡਸਟਰੀ ਇੱਥੇ ਕਿਹੜੇ ਚਾਹੀਦੇ ਆ ਅੰਰਾਸ਼ਟਰੀ ਉਹ ਚਾਹੀਦੇ ਆ ਜਿਹੜੀ ਖੇਤੀ ਤੇ ਆਧਾਰਤ ਹੋਵੇ ਇਸ ਇੰਡਸਟਰੀ ਦੀ ਵੀ ਅਸੀਂ ਵਿਰੋਧੀ ਨਹੀਂ ਪਰ ਜਿਹੜੇ ਸਾਡੇ ਸ਼ੰਕੇ ਆ ਜਿਹੜੇ ਸਾਡੇ ਤਰਕ ਹੈ 19 ਨ ਨੂੰ ਜਿਹੜਾ ਵਾਅਦਾ ਕੀਤਾ ਸਰਕਾਰ ਨੇ ਵੀ ਇੱਕ ਸਾਂਝੀ ਕਮੇਟੀ ਬਣਾਵਾਂਗੇ ਦੋਨਾਂ ਪਾਸਿਆਂ ਦੇ ਮਾਹਰ ਹੋਣਗੇ ਉਹਦਾ ਜੋ ਰਿਜ਼ਲਟ ਨਿਕਲੂ ਉਹ ਅਸੀਂ ਲਾਗੂ ਕਰ ਦਾਂਗੇ ਕੀ ਦਿੱਕਤ ਆ ਜੀ ਇਹਦੇ ਵਿੱਚ ਹੈ ਜੀ ਕੋਈ ਅਸੀਂ ਇੱਥੇ ਗੱਲ ਲੈ ਕੇ ਜਾਣੀ ਆ ਇਸ ਕਰਕੇ ਆਖਣਾ ਪਰ ਅਗਰ ਕੋਈ ਕਿਸੇ ਤਰ੍ਹਾਂ ਦੀ ਅਵਸਥਾ ਇਸ ਤਰ੍ਹਾਂ ਦੀ ਪੈਦਾ ਹੁੰਦੀ ਹੈ ਜਿੱਦੋਂ ਨਾਲ ਲਾਇ ਨਾ ਆਰਡਰ ਦੀ ਸਿਚੁਏਸ਼ਨ ਪੈਦਾ ਹੋਵੇ ਤਾਂ ਉਹ ਸਾਡੇ ਨੁਕਸਾਨ ਦੇ ਵਿੱਚ ਹੋਏਗੀ ਬਿਲਕੁਲ ਸ਼ਾਂਤ ਜਵੇਂ ਜਵੇਂ ਸ਼ਾਂਤ ਸਿਰਪ ਤੇ ਸਿਰਪ ਇੱਕੋ ਗੱਲ ਤੇ ਫੋਕਸ ਰੱਖਣਾ ਕਿ ਅਸੀਂ ਸਬਰ ਦੇ ਨਾਲ ਇਹ ਲੜਾਈ ਜਿੱਤਣੀ ਹੈ ਬਾਕੀ ਤੁਹਾਡੇ ਨਾਲ ਜਿਹੜੀ ਗੱਲ ਬਾਅਦ ਚਾ ਕੇ ਸਾਂਝੀ ਕਰਾਂਗੇ ਕਨਵੇ ਤੁਹਾਨੂੰ ਕਰਦੇ ਰਹਾਂ ਠੀਕ ਹੈ ਜੀ ਇੰਨੀ ਗੱਲ ਠੀਕ ਹੈ ਜੀ ਮੇਰਾ ਨਾਮ ਬਲਵਿੰਦਰ ਕੌਰ ਪਿੰਡ ਮੇਰਾ ਮਸ਼ਕਾਵਾਦ ਤੇ ਸਾਨੂੰ ਸਾਡੇ ਜੀ ਆਗੂ ਵੀ ਲੈ ਕੇ ਕਈ ਆਗੂਆਂ ਨੂੰ ਚੱਕ ਕੇ ਲੈ ਗਏ ਪੁਲਿਸ ਵਾਲੇ ਅਸੀਂ ਇੱਥੇ ਡਟੇ ਹੋਏ ਆ ਅਸੀਂ ਇਹ ਫੈਕਟਰੀ ਨਹੀਂ ਲੱਗਣ ਦੇਣੀ ਸਾਡਾ ਸਾਨੂੰ ਚਾਹੇ ਮਾਰ ਲੈਣ ਡੰਡੇ ਮਾਰ ਲੈਣ ਗੋਲੀਆਂ ਮਾਰ ਲੈਣ ਜਿਹੜਾ ਕੁਝ ਕਰਨਾ ਹੈ ਇਹਨਾਂ ਨੇ ਕਰ ਲੈਣਾ ਗ੍ਰਿਫਤਾਰੀਆਂ ਦੇਣ ਨੂੰ ਅਸੀਂ ਪਹਿਲਾਂ ਤਿਆਰ ਆ ਲੈ ਜਾਣ ਸਾਨੂੰ ਸਾਰਿਆਂ ਨੂੰ ਚੱਕ ਕੇ ਤੇ ਅਸੀਂ ਇਹ ਫੈਕਟਰੀ ਨਹੀਂ ਲੱਗਣ ਦੇਣੀ ਅਸੀਂ ਜਾਨ ਦੀ ਬਾਜ਼ੀ ਆ ਸਾਡੀ ਅਸੀਂ ਚਾਹੇ ਮਰ ਜੀਏ ਇੱਥੇ ਹੀ ਬੈਠਾਂਗੇ ਵੀ ਵੀ ਗੱਲ ਕਰੀਏ ਪ੍ਰਸ਼ਾਸਨ ਦਾ ਤਾਂ ਕਹਿੰਦਾ ਜਿਹੜੀ ਫੈਕਟਰੀ ਦਾ ਕੋਈ ਪ੍ਰੋਡਕਸ਼ਨ ਨਹੀਂ ਪੈ ਲੈਣਾ ਤੇ ਇਹਦਾ ਇਹਦਾ ਜੀ ਕੈਂਸਰ ਬਕੈਂਸਰ ਆਏਗਾ ਵੀ ਕੈਂਸਰ ਪ੍ਰਦੂਸ਼ਨ ਆ ਇਹਨਾਂ ਦਾ ਇਹਨੇ ਸਾਰੇ ਪਾਸੇ ਜਿੱਥੇ ਤੱਕ ਪਾਣੀ ਜਾਣਾ ਕੈਂਸਰ ਹੋ ਜਾਣਾ ਇਹਨਾਂ ਨੂੰ ਪਤਾ ਨਹੀਂ ਇਹ ਪਿੰਡ ਦਾ ਸਾਡੇ ਬੰਦਾ ਹੈ ਪ੍ਰਸ਼ਾਸਨ ਵਾਲੇ ਸਾਡੀ ਕੋਈ ਮਦਦ ਨਹੀਂ ਕਰਦੇ ਸਰਕਾਰ ਆ ਉਹ ਵੀ ਕੋਈ ਮਦਦ ਨਹੀਂ ਕਰੇ ਭਗਵਾਨਤਮਨ ਕਹਾਂ ਤੀ ਮੈਂ ਬਦਲਾ ਲਿਆਉਂ ਬਦਲਾ ਲਿਆਉਂ ਆ ਬੀਬੀਆਂ ਸੜਕਾਂ ਤੇ ਬਿਠਾ ਲਤੀਆਂ ਕੰਜਰ ਨੇ ਲਿਆ ਕੇ ਫੈਕਟਰੀਆਂ ਤਾਂ ਹੋਰ ਜਗ੍ਹਾ ਵੀ ਲੱਗੀਆਂ ਨੇ ਉਹ ਚੱਲਦੀਆਂ ਨੇ ਤਾਂ ਉਹ ਆਪਣੇ ਵਾਲੀ ਫੈਕਟਰੀ ਦਾ ਕਿਉਂ ਰੋਲਾ ਇਹਨਾਂ ਕੋਈ ਵੀ ਨਹੀਂ ਲੱਗੀ ਚੱਲੀ ਜੀ ਬੱਗੇ ਵਾਲੀ ਚੱਲ ਪਈ ਤੇ ਜਿਹੜੀ ਇੱਧਰ ਨਹੀਂ ਵੀਰ ਜੀ ਕੰਗਰਾੜੀ ਵਾਲੇ ਕੰਗਰਾੜੀ ਵਾਲੇ ਵੀਰ ਜੀ ਮੇਰੀ ਗੱਲ ਸੁਣਾ ਬੰਦੇ ਵੇਖ ਗਏ ਠੀਕ ਆ ਉਹ ਤਾਂ ਚੱਕਿਆ ਗਿਆ ਧਰਨਾ ਬੱਗੇ ਵਾਲੇ ਇਹਨਾਂ ਨੇ ਛੱਡ ਵੀ ਪੱਟਤੇ ਤੇ ਸਾਰੇ ਦੁਨੀਆ ਦੇ ਗਿਰਫਦਾਰ ਵੀ ਕਰਕੇ ਲੈ ਗਏ ਤੇ ਦੁਬਾਰਾ ਧਰਨਾ ਉਹ ਫੇਰ ਲੱਗਿਆ ਹੋਇਆ ਸਾਰੇ ਧਰਨੇ ਚੱਲਦੇ ਨੇ ਇੱਕ ਸਿਰਫ ਆਹ ਕੰਗਰਾਲੀ ਵਾਲੇ ਬੰਦੇ ਵਕ ਗਏ ਅੱਜ ਪੁਲਿਸ ਦਾ ਗੰਢਾ ਲਾਸਤੇ ਤਰੀਕ ਵੀ ਆ ਅੱਜ ਪੁਲਿਸ ਵੀ ਪਹੁੰਚੀ ਆ ਤਾਂ ਹੀ ਬੰਨਜੀ ਆ ਵੀ ਤਰੀਕ ਤੇ ਨਾ ਜਾਣ ਵੀ ਤਰੀਕ ਤੇ ਬੰਦੇ ਨਾ ਜਾਣ ਵੀ ਆਗੂਆਂ ਨੂੰ ਮੂਹਰੇ ਮਚਕ ਲੀਏ ਫੇ ਤਰੀਕ ਤੇ ਕੋਈ ਜਾਊਗਾ ਹੀ ਨਹੀਂ ਤਾਂ ਇਹਨਾਂ ਨੇ ਆ ਕੇ ਅੱਜ ਪੁਲਿਸ ਪ੍ਰਸ਼ਾਸਨ ਵਾਲਿਆਂ ਨੇ ਇਹਨਾਂ ਇਹ ਸਰਕਾਰ ਦੀ ਸਾਰੀ ਸਰਕਾਰ ਮਾੜੀ ਆ ਜੇ ਸਰਕਾਰ ਚੰਗੀ ਹੋਵੇ ਤਾਂ ਬੀਬੀਆਂ ਸੜਕਾਂ ਤੇ ਨਾ ਬੈਂਦੀਆਂ ਭਗਵਾਨ ਤਮਨ ਨੂੰ ਜੇ ਕੋਈ ਹੁਣ ਕੋਈ ਪੁੱਛੇ ਵੀ ਹੁਣ ਤੇਰੀਆਂ ਆਹ ਬੀਬੀਆਂ ਭੈਣਾਂ ਇਹਨੇ ਤੂੰ ਕਹਾਂ ਦੀ ਮੈਂ ਛੋਟੇ ਘਰ ਤੋਂ ਉੱਠ ਕੇ ਖੜਾ ਹੋਇਆ ਹਾਂ ਵੀ ਮੈਨੂੰ ਵੋਟ ਪਾਓ ਮੈਨੂੰ ਵੋਟ ਪਾਓ ਅਸੀਂ ਤਾਂ ਇੰਨੀਆਂ ਬੋਟਾਂ ਪਾ ਕੇ ਉਹਨਾਂ ਨੂੰ ਜਿਤਾ ਹਤਾ ਪਰ ਹੁਣ ਰੁੜ ਜਾਣੇ ਨੇ ਸਾਨੂੰ 9ਵਾਂ 10ਵਾਂ ਮਹੀਨਾ ਲੱਗ ਗਿਆ ਸਾਨੂੰ ਸੜਕ ਤੇ ਬਿਠਾ ਲਤਾ ਇਹਨੇ ਪਿੰਦਰਕੌਰ ਹੈ ਜੀ ਕੀ ਕਹਿਣਾ ਚਾਹੁੰਦੇ ਹਾਂ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਫੈਕਟਰੀ ਇੱਥੇ ਨਹੀਂ ਲੱਗਣ ਦੇਣੀ ਸਾਡੇ ਸਾਰੇ ਪਿੰਡ ਦਾ ਇੱਕ ਹੈ ਉਹ ਕਹਿੰਦੇ ਨੇ 5-7 ਬੰਦੇ ਨੇ 5-7 ਬੰਦੇ ਤਾਂ ਸਿਰਫ ਉਹਦੇ ਨਾਲ ਖੜੇ ਨੇ ਗਦਾਰ ਜਿਹੜੇ ਬੁਰਕੀ ਤੇ ਲੱਗੇ ਹੋਏ ਨੇ ਉਹਦੀ ਬੁਰਕੀ ਲੈਂਦੇ ਨੇ ਤਾਂ ਉਹ ਉਹਦੇ ਨਾਲ ਨੇ ਸਾਡੇ ਸਾਰੇ ਪਿੰਡ ਦਾ ਇੱਕ ਹੈ ਸਾਡੇ 7-8 ਪਿੰਡ बनने चन्ने ਦੇ ਸਾਡੇ ਨਾਲ ਨੇ ਅਸੀਂ ਫੈਕਟਰੀ ਨਹੀਂ ਲੱਗਣ ਦੇਣੀ ਅਸੀਂ ਗੈ ਨਾਲ ਵੀ ਮਰਨਾ ਹੀ ਆ ਅਸੀਂ ਇਸ ਤਰ੍ਹਾਂ ਮਰ ਜਾਾਂਗੇ ਲੜ ਕੇ ਆਪਣੇ ਬੱਚਿਆਂ ਦੀ ਭਵਿੱਖ ਬਚਾਵਾਂਗੇ ਸਾਤੇ ਜਿੱਥੇ ਮਰਜੀ ਜੋ ਕੁਛ ਮਰਜੀ ਆ ਕਰ ਲੈਣ ਅਸੀਂ ਫੈਕਟਰੀ ਨਹੀਂ ਲੱਗਣ ਦੇਣੀ ਨਹੀਂ ਲੱਗਣ ਦੇਣੀ ਨਾ ਅਸੀਂ ਗਿਰਬਦਾਰੀ ਦੇਣ ਨੂੰ ਤਿਆਰ ਹਾਂ ਹਾਂਜੀ ਨਗਦ ਦਾ ਵੀ ਚਾਲੂ ਕਰ ਨਹੀਂ ਜੀ ਅਸੀਂ ਚਾਲੂ ਕਰਨ ਦੇ ਨਹੀਂ ਦਿੰਦੇ ਹੈਗੇ ਅਸੀਂ ਅਸੀਂ ਨਹੀਂ ਦਿੰਦੇ ਜਾਨਾਂ ਦੇਣ ਨੂੰ ਇੱਥੇ ਸੜਕ ਤੇ ਆਵਾਂਗੇ ਅਸੀਂ ਅਸੀਂ ਜਾਨਾਂ ਦੇਣ ਨੂੰ ਤਿਆਰ ਆ ਪਰ ਫੈਕਟਰੀ ਨਹੀਂ ਲੱਗੂਗੀ ਇਹ 10 ਮਹੀਨੇ ਦੇ ਬੈਠੇ ਆ ਜਾਂ ਸਾਨੂੰ 2 ਸਾਲ ਬੈਠਣਾ ਪੈ ਜੀ ਹਾਂਜੀ ਨਾ ਅਸੀਂ ਅੱਕੇ ਆ ਨਾ ਥੱਕੇ ਆ ਪੰਜਾਬ ਪੰਜਾਬ ਸਰਕਾਰ ਮਰਦਾਬਾਦ ਪੰਜਾਬ ਸਰਕਾਰ ਮਰਦਾਬਾਦ ਪੰਜਾਬ ਸਰਕਾਰ ਮਰਦਾਬਾਦ ਪੰਜਾਬ ਸਰਕਾਰ ਮਰਦਾਬਾਦ ਆਮ ਅਰੀਕ ਸਿੰਘ ਪਿੰਡ ਮੁਸਕਾਬਾ ਦਾ ਉਹ ਵੀ ਤਕਰੀਬ ਨੂੰ ਸਾਲ ਹੋ ਚੱਲਿਆ ਬੈਠਿਆਂ ਨੂੰ ਤੇ ਇਹ ਫੈਕਟਰੀ ਦੇ ਖਲਾਅ ਬੈਠੇ ਆ ਤੇ ਇਹ ਫੈਕਟਰੀ ਨਹੀਂ ਲੱਗਣੀ ਚਾਹੀਦੀ ਆ ਇਹ ਪੋਰਸ ਬਹੁਤ ਜ਼ਿਆਦਾ ਪਿੰਡ ਮੁਸਕਾਬਾ ਵਿੱਚ ਪਹੁੰਚ ਗਈ ਫੈਕਟਰੀ ਕੋਲ ਤੇ ਸਾਡਾ ਧਰਨਾ ਚ ਕੌਣ ਵਾਸਤੇ ਆਏ ਨੇ ਇਹ ਧਰਨਾ ਨਹੀਂ ਚੱਕਊਗਾ ਅਸੀਂ ਡਟੇ ਰਹਾਂਗੇ ਸਾਨੂੰ ਮਰਨਾ ਮਨਜ਼ੂਰ ਆ ਅਸੀਂ ਉੱਠਾਂਗੇ ਨਹੀਂ ਜਿੱਥੇ ਤੱਕ ਇਹਨਾਂ ਨੇ ਬਾਹ ਲਾਉਣੀਆਂ ਲਾ ਲੈਣ ਤੇ ਅਸੀਂ ਉੱਠਣਾ ਨਹੀਂ ਇਥੋਂ ਕੋਸ ਮਰਜ਼ੀ ਕਰ ਲੈਣ ਸਾਨੂੰ ਚਾਹੇ ਮਾਰ ਦਣ ਕੁੱਟ ਲੈਣ ਜੋ ਮਰਜ਼ੀ ਕਰ ਲੈਣ ਅਸੀਂ ਉੱਠਣਾ ਨਹੀਂਗਾ ਬੜੇ ਲੰਬੇ ਸਮੇ ਤੋਂ ਮੈਂ ਜਿਹੜਾ ਸੰਘਰਸ਼ ਕੀਤਾ ਜਾ ਰਿਹਾ 9 ਮਹੀਨੇ ਤੋਂ ਵੱਧ ਦਾ ਸਮਾਂ ਧਰਨੇ ਨੂੰ ਵੀ ਹੋ ਗਿਆ ਲੱਗਦਾ ਵੀ ਸਰਕਾਰ ਕਿਉਂਕਿ ਤਰੀਕ ਵੀ ਕੱਲ ਨੂੰ ਜਿਹੜੀ ਹਾਈ ਕੋਰਟ ਚ ਤੁਹਾਡੀ ਹੈਗੀ ਆ ਨਹੀਂ ਲੱਗਦਾ ਕਿੰਦਰ ਲ ਪੱਕੂ ਹੋਵੇਗਾ ਪੱਖਤਾ ਜੀ ਹੁਣ ਪਿੰਡ ਦਾ ਹੀ ਪੱਖ ਹੋਏਗਾ ਜੀ ਪਿੰਡ ਦੇ ਨਹੀਂ ਲੱਗਣ ਦੇਣੀ ਸਾਰਾ ਪਿੰਡ ਮਰਨ ਨੂੰ ਮਨਜ਼ੂਰ ਹੈ ਪਰ ਨਹੀਂ ਲੱਗੇ ਸਾਡੇ ਤਕਰੀਬਨ 10 15 ਪਿੰਡ ਨੇ ਅਸੀਂ ਨਹੀਂ ਮਿਲਕਣ ਦੇਣੀ ਫੈਕਟਰੀ ਤੇ ਗੱਲ ਕਰੀ ਬਾਬਾ ਜੀ ਕੋਈ ਬੰਦੇ ਅਰੈਸਟ ਵੀ ਕੀਤੇ ਨੇ ਥੋੜੇ ਲੀਡਰ ਨੇ ਹਾਂ ਜੀ ਰੈਕਟਰ ਕਰ ਲਏ ਜੀ ਪਰ ਜੋ ਕਰਨਾ ਹੈ ਸਰਕਾਰ ਨੇ ਕਰ ਲਵੇ ਜਿੱਥੇ ਤੱਕ ਇਹਨਾਂ ਦੀ ਬਾਹ ਲੱਗਦੀ ਹੈ ਲਾਲਣ ਪਰ ਫੈਕਟਰੀ ਤੱਕ ਅਸੀਂ ਨਹੀਂ ਲੱਗਣ ਦੇਣੀ ਕੋਈ ਮਰਜ਼ੀ ਹੋ ਜਵੇ ਸਾਨੂੰ ਮਰਨਾ ਮਨਜ਼ੂਰ ਹੈ ਅਸੀਂ ਇੱਥੇ ਉੱਠਣਾ ਨਹੀਂ ਗੋਲੀਆਂ ਮਾਰਨ ਡਾਂਗਾ ਮਾਰਨ ਕੁੱਟ ਮਾਰਲਣਾ ਅਸੀਂ ਨਹੀਂ ਖਿਲਣਾ ਇੱਥੋਂ ਜੋ ਬਾਹਰ ਆਉਣੀਆਂ ਲਾ ਲੈਣ ਸਰ ਜੀ ਧਰਨੀ ਤੇ ਪਹੁੰਚੇ ਹਾਂ ਕਾਫੀ ਇਹ ਇਹ ਪੋਰਟਸ ਬਹੁਤ ਵੀ ਕਾਫੀ ਲੱਗੀ ਹੋਈ ਆ ਕੀ ਲੱਗਦਾ ਵੀ ਚੱਲਣ ਦੇ ਦੇਣ ਕਿ ਫੈਕਟਰੀ ਅੱਜ ਕੀ ਮਕਸਦ ਨਾਲ ਆਇਆ ਜਿਹੜਾ ਨਹੀਂ ਨਹੀਂ ਬਿਲਕੁਲ ਜਿਹੜੀ ਆ ਮਾਨ ਜੋ ਹਾਈ ਕੋਰਟ ਦੇ ਆਰਡਰਾਂ ਦੀ ਕੰਪਲੈਂਸ ਕੀਤੀ ਜਾ ਰਹੀ ਹੈ ਕਿਸੇ ਵੀ ਹੁੰਦੇ ਨੂੰ ਪਿੰਡ ਵਾਲਾਂ ਨੇ ਵੀ ਸਮਝਾ ਦਿੱਤਾ ਉਹ ਵੀ ਇਸ ਗੱਲ ਸਮਝ ਗਏ ਆ ਵੀ ਕਾਨੂੰਨ ਕਿਸੇ ਨੂੰ ਹੀ ਹੱਥ ਨਹੀਂ ਲੈਣ ਦੇਵਾਂਗੇ ਕਾਨੂੰਨ ਨੂੰ ਕੋ ਤੋੜੂਗਾ ਉਹਦੇ ਖਿਲਾਫ ਬਿਲਕੁਲ ਸਖਤ ਐਕਸ਼ਨ ਹੋਊਗਾ ਉਹਦੇ ਚ ਕਿਸੇ ਤਰ੍ਹਾਂ ਦੀ ਤਰ੍ਹਾਂ ਦਾ ਗਰੇਜ ਨਹੀਂ ਕੀਤਾ ਜਾਊਗਾ ਫੋਰਸ ਪ੍ਰੀਵੈਂਟਿਵਲੀ ਹੀ ਲਾਈ ਆ ਕੰਮ ਅੰਦਰ ਚੱਲ ਰਿਹਾ ਤੇ ਗੱਲ ਕਰੀਏ ਕੁਝ ਬੰਦੇ ਅਰੈਸਟ ਵੀ ਕੀਤੇ ਨੇ ਜਿਹੜੇ ਹੈਗੇ ਦੇ ਕੋ ਰੌਂਡ ਅਪ ਕੀਤੇ ਹਨ ਰੌਂਡ ਅਪ ਹਾਂ ਪ੍ਰੀਵੈਂਟਿਵਲੀ ਤੇ ਹੁਣ ਵੀ ਇਹ ਚਾਲੂ ਕਰਾਉਣੀਆਂ ਜੀ ਕਾਲੂ ਤਰੀਕ ਵੀ ਹੈਗੀ ਨਹੀਂ ਇਹ ਤਾਂ ਚੱਲੀ ਰਹੀ ਹੈ ਭਾਈ ਅੰਦਰ ਕੰਮ ਚੱਲ ਹੀ ਰਿਹਾ ਹੈ ਤੇ ਅੱਜ ਜਿਹੜਾ ਕਰਨੇ ਜੀ ਡੇਲ ਬਲ ਪ੍ਰਯੋਗ ਕਰ ਰਹੇ ਵੀ ਇਹ ਰੋਕ ਨਾ ਸਕਣ ਲਈ ਤਾਂ ਹੈਗਾ ਜੀ ਹੁਣ ਫੋਰਸ ਪ੍ਰੀਵੈਂਟਿਵਲੀ ਹੀ ਰੱਖੀ ਹੈ ਦੇ ਜੀ ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ